ਤਾਂ ਲੱਗ ਹੀ ਜਾਂਦਾ ਜੀ, ਪਰ ਸਾਡਾ ਗਰਾਊਂਡ ਵਰਕ ਚੱਲਦਾ ਪਿਆ ਹੈ। ਕੈਂਡੀਡੇਟ ਬੇਸ਼ੱਕ ਥੋੜਾ ਜਿਹਾ ਅਸੀਂ ਸੋਚ ਸਮਝ ਕੇ ਟਾਈਮ ਲੱਗ ਗਿਆ ਹੈ, ਤੇ ਵੈਸੇ ਪਿੰਡਾਂ 'ਚ ਗਰਾਊਂਡ ਵਰਕ ਸਾਡਾ ਚੱਲਦਾ ਪਿਆ ਹੈ।
MP Amritpal ਜਿੱਤੇ ਸਨ, ਪਰ ਲੋਕਾਂ ਦੇ ਕੰਮ ਹਜੇ ਪੈਂਡਿੰਗ ਪਏ, ਉਹਨੇ ਲੋਕਾਂ ਦੇ ਕੰਮ ਨਹੀਂ ਹੁੰਦੇ ਪਏ। ਉਹ ਕਿਹੜੇ ਹਿਸਾਬ ਨਾਲ ਹੁਣ ਵੋਟ ਮੰਗੀ?
ਨਹੀਂ ਜੀ, ਬਿਲਕੁਲ। ਇੱਕ ਗੱਲ ਦੱਸੋ, ਹੜ੍ਹ ਆਏ ਆ, ਸਾਡੇ 25 ਕੈਂਪ ਸੀ, 25 ਕੈਂਪ ਲਾਏ ਸੀ ਅਸੀਂ। ਜਿੰਨੀ ਸੇਵਾ ਸਾਡੀ ਪਾਰਟੀ ਨੇ ਹੜ੍ਹਾਂ ਦੇ ਵਿੱਚ ਕੀਤੀ ਹੈ, ਕਿਸੇ ਨੇ ਨਹੀਂ ਕੀਤੀ। ਬਾਕੀ ਤਾਂ ਗੇੜੇ ਮਾਰਨ ਵਾਲੇ ਹੀ ਸੀ। ਅੱਜ ਵੀ ਸਾਡੇ ਕੈਂਪ ਚੱਲਦੇ ਪਏ ਆ। ਨਹੀਂ, ਇਹ ਨਾ ਤੁਸੀਂ ਕਹੋ ਵੀ ਬੇਸ਼ੱਕ ਸਾਡਾ ਬੰਦਾ ਅੰਦਰ ਹੈ, ਪਰ ਉਹਦੀ ਥਾਂ ਤੇ ਸਾਡਾ ਕੱਲਾ ਕੱਲਾ ਵਰਕਰ ਅੰਮ੍ਰਿਤਪਾਲ ਬਣ ਕੇ ਸੇਵਾ ਕਰਦਾ ਲੋਕਾਂ ਦੀ।
ਪੰਥਕ ਵੋਟ ਜ਼ਿਆਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਪੰਥਕ ਦਾ ਏਰੀਆ ਹੈ ਸਾਰਾ।
ਅਸਰ ਪੈਂਦਾ ਪੰਥ?
ਹਾਂਜੀ, ਇਹ ਕੁਰਬਾਨੀ ਵਾਲਾ ਸਿੱਖ ਤਰਨ ਤਾਰਨ ਦੇ ਇਲਾਕੇ ਨੇ ਹਮੇਸ਼ਾ ਸਿੱਖ ਕੌਮ ਦੀ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਤਰਜੀਹ ਦਿੱਤੀ ਹੈ, ਤੇ ਇਹਨੇ ਵੀ ਜਿਹੜੀ ਸਿੱਖ ਕੌਮ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ।
ਤਰਨਤਾਰਨ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਮੈਂ ਅਪੀਲ ਇਹੀ ਕਰਨਾ ਚਾਹੂੰਗਾ ਵੀ ਜਿਵੇਂ ਤੁਸੀਂ ਅੰਮ੍ਰਿਤਪਾਲ ਜੀ ਦਾ ਸਾਥ ਦਿੱਤਾ ਸੀ, ਉਵੇਂ ਹੀ ਮਨਦੀਪ ਸਿੰਘ ਦਾ ਸਾਥ ਦਿਓ।